ਪੁਰਾਣੇ ਵੇਲਿਆਂ ਦੀ ਗੱਲ ਆ ਭਾਈ, ਇੱਕ ਪਿੰਡ 'ਚ ਇੱਕ ਬੁੱਢਾ ਬਜ਼ੁਰਗ ਰਹਿੰਦਾ ਸੀ ਤੇ ਉਹਦੀ ਉਮਰ ਲਗਭਗ ਅੱਸੀ ਸਾਲ ਦੀ ਸੀ। ਉਹਦੇ ਮਾਂ ਪਿਓ ਛੋਟੇ ਹੁੰਦੇ ਦੀ ਗੁਜ਼ਰ ਗਏ ਸੀ, ਤਾਂ ਕਰਕੇ ਉਹਦਾ ਅਸਲੀ ਨਾਮ ਕੋਈ ਰੱਖਿਆ ਹੀ ਨਹੀਂ ਗਿਆ। ਪਰ ਪਿੰਡ ਵਾਲੇ ਲੋਕ ਉਹਨੂੰ ਠੱਗ ਪ੍ਰਸਾਦ ਕਹਿੰਦੇ ਸੀ। ਉਹਨੂੰ ਇਹ ਨਾਮ ਕਦੋਂ ਤੇ ਕਿਵੇਂ ਦਿੱਤਾ ਤੇ ਕਿਹਨੇ ਦਿੱਤਾ, ਇਹਦੀ ਤਾਂ ਕੋਈ ਜਾਣਕਾਰੀ ਹੈ ਨਹੀਂ ਸੀ। ਪਰ ਇੰਨੀ ਗੱਲ ਜ਼ਰੂਰ ਸੀ ਵੀ ਜਿਹੜਾ ਇਹ ਨਾਮ ਸੀ ਉਹਨੂੰ ਤਾਂ ਕਰਕੇ ਦਿੱਤਾ ਗਿਆ ਸੀ ਕਿਉਂਕਿ ਉਹ ਛੋਟੇ ਹੁੰਦੇ ਤੋਂ ਹੀ ਠੱਗੀਆਂ ਬਾਹਲੀਆਂ ਮਾਰਦਾ ਸੀ ਤੇ ਬੱਚੇ ਬੱਚੇ ਨੂੰ ਇਹ ਗੱਲ ਪਤਾ ਸੀ ਵੀ ਇਹਦਾ ਨਾਮ ਠੱਗ ਪ੍ਰਸਾਦ ਆ ਤੇ ਇਹ ਠੱਗ ਹੈ। ਤੇ ਉਹ ਛੋਟੇ ਹੁੰਦੇ ਤੋਂ ਹੀ ਠੱਗੀ ਦਾ ਕੰਮ ਕਰਦਾ ਕਰਕੇ ਇੰਨਾ ਮਾਹਰ ਹੋ ਗਿਆ ਸੀ ਇਹ ਕੰਮ ਦਾ ਵੀ ਤੁਰੇ ਜਾਂਦੇ ਬੰਦੇ ਨੂੰ ਠੱਗ ਲੈਂਦਾ ਸੀ। ਤਾਂ ਕਰਕੇ ਉਹਦਾ ਨਾਂ ਠੱਗ ਪ੍ਰਸਾਦ ਲੈਣ ਲੱਗ ਗਏ ਸੀ ਲੋਕ। ਤੇ ਜਿਹੜਾ ਬੰਦਾ ਵੀ ਉਹਦੀ ਚਾਲਬਾਜ਼ੀ 'ਚ ਫਸ ਜਾਂਦਾ, ਉਹਦਾ ਬੇੜਾ ਗਰਕ ਕਰ ਦਿੰਦਾ ਸੀ ਉਹ। ਤੇ ਬਹੁਤ ਲੋਕ ਉਹਦੇ ਤੋਂ ਸਤਰਕ ਰਹਿੰਦੇ, ਡਰਦੇ ਰਹਿੰਦੇ ਵੀ ਕਿਤੇ ਆਪਣੇ ਨਾਲ ਵੀ ਠੱਗੀ ਨਾ ਕਰ ਜੇ। ਤੇ ਪੂਰੇ ਇਲਾਕੇ 'ਚ ਉਹਦਾ ਠੱਗ ਪ੍ਰਸਾਦ ਦੇ ਨਾਲ ਨਾਂ ਚੱਲਦਾ ਸੀ। ਪਰ ਹੁਣ ਉਮਰ ਵੱਧ ਹੋਣ ਕਰਕੇ, ਅੱਸੀ ਸਾਲ ਦੀ ਉਮਰ ਹੋਣ ਕਰਕੇ ਠੱਗੀ ਦਾ ਕੰਮ ਉਹ ਛੱਡ ਗਿਆ ਸੀ ਤੇ ਚੰਗੇ ਕੰਮਾਂ ਵੱਲ ਨੂੰ ਪੈ ਗਿਆ ਸੀ। ਤੇ ਹੁਣ ਬਿਲਕੁਲ ਵੀ ਕੋਈ ਚੋਰੀ ਠੱਗੀ ਨਹੀਂ ਸੀ ਕਰਦਾ ਤੇ ਪਿੰਡ ਦੇ ਬਾਹਰ ਬਾਹਰ ਇੱਕ ਕੁਟੀਆ ਬਣਾ ਕੇ ਰਹਿਣ ਲੱਗਿਆ ਸੀ। ਉੱਥੇ ਜਿਹੜਾ ਵੀ ਕੋਈ ਬੰਦਾ ਲੋੜਵੰਦ ਹੁੰਦਾ, ਗਰੀਬ ਹੁੰਦਾ, ਉਹਨੂੰ ਰੋਟੀ ਪਾਣੀ ਛਕਾ ਦਿੰਦਾ ਤੇ ਪਾਣੀ ਧਾਣੀ ਪਿਆ ਦਿੰਦਾ। ਤੇ ਉਹਦੇ ਮਨ ਨੂੰ ਵੀ ਇਹ ਤਸੱਲੀ ਸੀ ਵੀ ਜਿਹੜੇ ਪਾਪ ਕੀਤੇ ਨੇ ਜ਼ਿੰਦਗੀ 'ਚ, ਉਹ ਲੋਕਾਂ ਦੀ ਸੇਵਾ ਕਰਕੇ ਧੋ ਲਾਂ ਮੈਂ। ਤੇ ਐਈਂ ਉਹਦੇ ਹੁਣ ਪਿਛਲੀ ਉਮਰ ਦੇ ਦਿਨ ਲੰਘੀ ਜਾਂਦੇ ਸੀ। ਪਰ ਇੱਕ ਦਿਨ ਕੀ ਹੋਇਆ, ਰਾਹ ਵਿੱਚ ਦੀ ਲੰਘਿਆ ਜਾਂਦਾ ਇੱਕ ਸਾਧੂ ਉਹਦੀ ਕੁਟੀਆ ਕੋਲੇ ਆ ਗਿਆ ਤੇ ਉਹ ਸਾਧੂ ਨੇ ਠੱਗ ਪ੍ਰਸਾਦ ਤੋਂ ਕੁਛ ਖਾਣ ਵਾਸਤੇ ਮੰਗਿਆ ਤੇ ਉਹ ਸਾਧੂ ਠੰਡ ਨਾਲ ਕੰਬੀ ਜਾਂਦਾ ਸੀ। ਤਾਂ ਠੱਗ ਪ੍ਰਸਾਦ ਨੇ ਕਿਹਾ ਵੀ ਕੁਟੀਆ ਦੇ ਅੰਦਰ ਬੈਠੋ ਤੁਸੀਂ। ਨਾਲੇ ਤਾਂ ਉਹਨਾਂ ਨੂੰ ਅੱਗ ਸੇਕਣ ਵਾਸਤੇ ਬਿਠਾਇਆ ਤੇ ਨਾਲੇ ਖਾਣ ਵਾਸਤੇ ਭੋਜਨ ਦਿੱਤਾ। ਤੇ ਇੰਨਾ ਆਦਰ ਸਤਿਕਾਰ ਦੇਖ ਕੇ ਉਹ ਸਾਧੂ ਮਹਾਤਮਾ ਬਹੁਤ ਖੁਸ਼ ਹੋਇਆ ਤੇ ਆਸ਼ੀਰਵਾਦ ਦਿੰਦਾ ਹੋਇਆ ਉਹ ਠੱਗ ਪ੍ਰਸਾਦ ਨੂੰ ਕਹਿੰਦਾ ਵੀ ਅੱਜ ਦੀ ਰਾਤ ਜੇ ਮੈਂ ਇੱਥੇ ਗੁਜ਼ਾਰਨਾ ਵੀ ਇੱਕ ਬੇਨਤੀ ਹੋਈ ਹੈ ਵੀ ਸਵੇਰੇ ਮੈਂ ਜਲਦੀ ਲੰਘ ਜੂੰਗਾ। ਤਾਂ ਜਿਹੜਾ ਉਹ ਠੱਗ ਪ੍ਰਸਾਦ ਸੀ, ਉਹਨੇ ਉਹਦੀ ਬੇਨਤੀ ਸਵੀਕਾਰ ਕਰ ਲਈ ਤੇ ਉੱਥੇ ਰਾਤ ਨੂੰ ਰਹਿਣ ਵਾਸਤੇ ਬਿਸਤਰੇ ਦਾ ਪ੍ਰਬੰਧ ਕਰਤਾ। ਤੇ ਰਾਤ ਨੂੰ ਜਦੋਂ ਉਹ ਸਾਧੂ ਸੌਣ ਵਾਸਤੇ ਆਪਦੇ ਬਿਸਤਰੇ ਤੇ ਪਿਆ ਸੀ, ਤਾਂ ਉਹਨੇ ਆਪਦੇ ਵਾਲਾਂ ਚੋਂ, ਜਟਾਂ ਚੋਂ ਇੱਕ ਪੁੜੀ ਕੱਢੀ ਤੇ ਕੱਢ ਕੇ ਬਿਸਤਰੇ ਥੱਲੇ ਰੱਖਤੀ, ਸਿਰਹਾਣੇ ਥੱਲੇ। ਤੇ ਜਿਹੜਾ ਉਹ ਠੱਗ ਪ੍ਰਸਾਦ ਸੀ, ਉਹ ਪੂਰੀ ਗੌਰ ਨਾਲ ਦੇਖੀ ਜਾਂਦਾ ਸੀ। ਤੇ ਜਦੋਂ ਦੇਖ ਦੂਖ ਕੇ ਉਹ ਸਾਧੂ ਸੀ ਜਿਹੜਾ, ਉਹ ਸੌਂ ਗਿਆ, ਤਾਂ ਜਿਹੜਾ ਠੱਗ ਪ੍ਰਸਾਦ ਸੀ ਉਹਨੇ ਉਹ ਪੁੜੀ ਕੱਢ ਕੇ ਦੇਖੀ ਵੀ ਇਹਦੇ 'ਚ ਕੀ ਹੈ, ਦੇਖੀਏ। ਤਾਂ ਜਦੋਂ ਖੋਲ੍ਹ ਕੇ ਉਹਨੇ ਪੁੜੀ ਦੇਖੀ ਤਾਂ ਉਹਦੀ ਅੱਖਾਂ 'ਚ ਚਮਕ ਆ ਗਈ। ਜਦੋਂ ਦੇਖੀ ਪੁੜੀ, ਉਹਦੇ 'ਚ ਵੀਹ ਸੋਨੇ ਦੀਆਂ ਮੋਹਰਾਂ ਸੀ। ਤੇ ਉਹ ਮੋਹਰਾਂ ਦੇਖ ਕੇ ਉਹ ਸੋਚ ਵਿਚਾਰ ਦੇ ਵਿੱਚ ਪੈ ਗਿਆ ਠੱਗ ਪ੍ਰਸਾਦ। ਤੇ ਬਾਅਦ ਚੋਂ ਉਹ ਪੁੜੀ ਉਵੇਂ ਬੰਨ੍ਹ ਕੇ ਉਹਨੇ ਉੱਥੇ ਹੀ ਰੱਖਤੀ ਤੇ ਆਰਾਮ ਨਾਲ ਸੌਂ ਗਿਆ। ਤੇ ਜਦੋਂ ਸਵੇਰ ਹੋਈ, ਉਹ ਸਾਧੂ ਮਹਾਰਾਜ ਜਾਗਿਆ ਤੇ ਉਹਨੇ ਪੁੜੀ ਆਪਦੀ ਕੱਢ ਕੇ ਖੋਲ੍ਹ ਕੇ ਦੇਖੀ ਤੇ ਦੇਖ ਕੇ ਆਰਾਮ ਨਾਲ ਆਪਦੇ ਵਾਲਾਂ ਦੇ ਵਿੱਚ ਫੇਰ ਬੰਦ ਕਰ ਲਈ। ਤੇ ਉਸ ਤੋਂ ਬਾਅਦ ਉਹ ਠੱਗ ਪ੍ਰਸਾਦ ਨੇ ਉਹਨੂੰ ਭੋਜਨ ਕਰਵਾਇਆ ਤੇ ਭੋਜਨ ਕਰਵਾ ਕੇ ਉਹ ਜਿਹੜਾ ਸਾਧੂ ਮਹਾਤਮਾ ਸੀ ਉਹਨੇ ਧੰਨਵਾਦ ਕੀਤਾ। ਧੰਨਵਾਦ ਕਰਨ ਤੋਂ ਬਾਅਦ ਜਦੋਂ ਉਹ ਸਾਧੂ ਤੁਰਿਆ ਤਾਂ ਉਹਦੇ ਸਾਹਮਣੇ ਉਹਦੇ ਪੈਰਾਂ ਦੀ ਧੂੜ ਉਹਨੇ ਚੱਕ ਕੇ ਮੱਥੇ ਨਾਲ ਲਾਈ ਠੱਗ ਪ੍ਰਸਾਦ ਨੇ ਤੇ ਸਾਧੂ ਦਾ ਆਸ਼ੀਰਵਾਦ ਲੈਤਾ। ਤੇ ਪੂਰੀ ਤਰ੍ਹਾਂ ਸੰਤੁਸ਼ਟ ਹੋ ਕੇ ਉਹ ਸਾਧੂ ਉੱਥੋਂ ਤੁਰ ਗਿਆ। ਤੇ ਹਾਲੇ ਉਹ ਕੁਟੀਆ ਤੋਂ ਥੋੜ੍ਹੀ ਦੂਰ ਹੀ ਗਿਆ ਸੀ, ਇੰਨੇ ਨੂੰ ਜਿਹੜਾ ਉਹ ਠੱਗ ਪ੍ਰਸਾਦ ਸੀ ਉਹਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਤਾ। ਕਹਿੰਦਾ, ਆਹ ਪਖੰਡੀ ਬਾਬਾ, ਇਹਨੂੰ ਫੜੋ, ਇਹ ਮੈਨੂੰ ਲੁੱਟ ਕੇ ਲੈ ਗਿਆ। ਤੇ ਉੱਚੀ ਉੱਚੀ ਭਾਈ ਰੌਲਾ ਪਾਤਾ। ਤੇ ਜਿਹੜੇ ਲੋਕਾਂ ਨੇ ਉਹਦਾ ਚੀਕ ਚਿੰਘਾੜਾ ਸੁਣਿਆ, ਉਹ ਇਕੱਠੇ ਹੋ ਗਏ। ਤੇ ਇਕੱਠੇ ਹੋ ਗਏ ਜਦੋਂ ਆ ਕੇ ਉਹਨਾਂ ਨੇ ਉਹ ਸਾਧੂ ਨੂੰ ਫੜ ਲਿਆ। ਤੇ ਪਰ ਉਹ ਸਾਧੂ ਨੂੰ ਕੋਈ ਗੱਲ ਨਾ ਸਮਝ ਆਈ ਵੀ ਇਹ ਕੀ ਹੋ ਗਿਆ। ਤੇ ਜਦੋਂ ਫੜ ਕੇ ਉਹਨੂੰ ਉਹ ਠੱਗ ਪ੍ਰਸਾਦ ਦੇ ਕੋਲੇ ਲੈ ਕੇ ਗਏ, ਉਹ ਸਾਧੂ ਠੱਗ ਪ੍ਰਸਾਦ ਨੂੰ ਕਹਿੰਦਾ ਵੀ ਦੱਸ ਬੱਚਾ, ਕੀ ਹੋ ਗਿਆ? ਤਾਂ ਉਹ ਠੱਗ ਪ੍ਰਸਾਦ ਮੂਹਰੋਂ ਕਹਿੰਦਾ, ਬੱਚੇ ਤੇ ਬਾਪੂਆ, ਇਹ ਪੁੱਛ ਵੀ ਹੋਇਆ ਕੀ ਨਹੀਂ। ਜੇ ਮੈਨੂੰ ਇਹ ਪਤਾ ਹੁੰਦਾ ਵੀ ਤੂੰ ਇੰਨਾ ਪਖੰਡੀ ਐ, ਮੈਂ ਤੈਨੂੰ ਇੱਥੇ ਕੁਟੀਆ ਦੇ ਨੇੜੇ ਤੇੜੇ ਵੀ ਨਹੀਂ ਸੀ ਖੜਨ ਦਿੰਦਾ। ਤੇ ਗੁੱਸੇ ਨਾਲ ਭਈ ਉਹ ਕੰਬੇ। ਤੇ ਇਹ ਗੱਲ ਜਦੋਂ ਉਹ ਸਾਧ ਨੇ ਸੁਣੀ।
ਤੇ ਉਹ ਹੈਰਾਨ ਰਹਿ ਗਿਆ, ਕਹਿੰਦਾ ਵੀ ਪੂਜਾ ਭਗਤੀ ਕਰਨ ਵਾਲਾ ਬੰਦਾ ਵੀ ਇੰਨੀ ਛੇਤੀ ਬਦਲ ਗਿਆ, ਵੀ ਸਮਝ ਤੋਂ ਪਰੇ ਹੈ, ਵੀ ਮੈਂ ਤਾਂ ਸੋਚਿਆ ਨਹੀਂ ਸੀ। ਤੇ ਭਾਈ ਉਹ ਪੂਰਾ ਹੈਰਾਨ ਹੋਇਆ ਖੜਾ। ਇੰਨੇ ਨੂੰ ਫੇਰ ਉਹ ਠੱਗ ਪ੍ਰਸਾਦ ਬੋਲਿਆ, ਕਹਿੰਦਾ ਜਿਹੜੀ ਪੂੰਜੀ ਤੂੰ ਲੁਕੋ ਕੇ ਰੱਖੀ ਐ, ਇੱਥੇ ਮੇਰੇ ਸਾਹਮਣੇ ਕੱਢ ਦੇ। ਤੇ ਉਹ ਫੇਰ ਸਾਧੂ ਕਹਿੰਦਾ ਵੀ ਬੱਚਾ, ਮੈਨੂੰ ਤੇਰੀ ਕੋਈ ਗੱਲ ਸਮਝ ਨਹੀਂ ਆ ਰਹੀ ਵੀ ਤੂੰ ਕਹਿਣਾ ਕੀ ਚਾਹੁੰਦਾ ਹੈ, ਤੇ ਸਾਫ਼-ਸਾਫ਼ ਦੱਸ, ਕਹਿੰਦਾ ਵੀ ਕੀ ਗੱਲ ਹੋ ਗਈ। ਤੇ ਮੂਹਰੋਂ ਭਾਈ ਫੇਰ ਉਹ ਠੱਗ ਕਹਿੰਦਾ ਵੀ, ਕਹਿੰਦਾ ਲੱਤਾਂ ਦੇ ਭੂਤ ਗੱਲਾਂ ਨਾਲ ਨਹੀਂ ਮੰਨਦੇ ਹੁੰਦੇ, ਇਹਦੀ ਤਲਾਸ਼ੀ ਲਓ ਲੋਕਾਂ ਨੂੰ ਕਹਿੰਦਾ। ਤੇ ਲੋਕ ਭਾਈ ਤਲਾਸ਼ੀ ਲੈਣ ਲੱਗੇ ਤੇ ਨਾਲ ਹੀ ਉਹ ਆਪ ਲੱਗ ਗਿਆ, ਆਪ ਦੇ ਜਾਣੀ ਅਣਜਾਣ ਜਿਹਾ ਬਣ ਕੇ ਪੈਰਾਂ ਤੋਂ ਤਲਾਸ਼ੀ ਲੈਂਦਾ ਹੋਇਆ ਉਹ ਸਾਰੇ ਸਰੀਰ ਤੋਂ ਤਲਾਸ਼ੀ ਕਰਦਾ। ਤੇ ਜਦੋਂ ਪਤਾ ਤਾਂ ਉਹਨੂੰ ਹੈ ਹੀ ਸੀ ਵੀ ਵਾਲਾਂ ਦੇ ਵਿੱਚ ਪਾਈ ਹੋਈ ਹੈ ਪੁੜੀ, ਤੇ ਵਾਲਾਂ ਦੇ ਵਿੱਚੋਂ ਭਾਈ ਉਹਨੇ ਪੁੜੀ ਕੱਢ ਲਈ। ਤੇ ਉਹ ਪੁੜੀ ਦਿਖਾ ਕੇ ਲੋਕਾਂ ਨੂੰ ਕਹਿੰਦਾ, ਆਹ ਦੇਖੋ, ਕਹਿੰਦਾ ਲੋਕੋ, ਜੇ ਨਾ ਮੌਕੇ ਤੇ ਪਤਾ ਲੱਗਦਾ ਅੱਜ ਤਾਂ ਮੈਂ ਲੁੱਟਿਆ ਗਿਆ ਸੀ, ਇਹਦਾ ਕੀ ਪਤਾ ਕਿੱਥੇ ਜਾਣਾ ਸੀ ਉਹਨੇ ਨੇ ਤੁਰ ਕੇ ਗਾਹਾਂ। ਤੇ ਇੰਨੇ ਲੋਕਾਂ ਦੇ ਮੂਹਰੇ ਜਦੋਂ ਤਲਾਸ਼ੀ ਦੇ ਵਿੱਚ ਉਹ ਝੂਠਾ ਪੈ ਗਿਆ, ਕਿਉਂ ਉਹਨੂੰ ਕਿਹੜਾ ਪਤਾ ਸੀ ਵੀ ਇਹਨੂੰ ਵਾਲਾਂ ਦੇ ਵਿੱਚ ਪੁੜੀ ਹੈ, ਤਾਂ ਉਹ ਚੁੱਪ ਕਰਿਆ ਖੜਾ ਸੀ। ਤੇ ਲੋਕ ਕਹਿੰਦੇ ਸੀ ਵੀ ਰੰਗੇ ਹੱਥੀਂ ਫੜਿਆ ਗਿਆ ਸੀ ਤਾਂ। ਤੇ ਉਲਟਾ ਲੋਕ ਇਹ ਵੀ ਸੋਚਦੇ ਸੀ ਵੀ ਜਿਹੜਾ ਉਹ ਠੱਗ ਹੈ, ਵੀ ਹੁਣ ਤਾਂ ਉਹ ਸੇਵਾ ਦੇ ਕੰਮ ਤੇ ਲੱਗਿਆ ਹੋਇਆ ਹੈ, ਤਾਂ ਕਰਕੇ ਸਾਰਿਆਂ ਨੂੰ ਇਹੀ ਯਕੀਨ ਹੋ ਗਿਆ ਵੀ ਜਿਹੜਾ ਇਹ ਸਾਧੂ ਹੈ ਇਹ ਝੂਠਾ ਹੈ। ਤੇ ਉਹ ਪਿੰਡ ਵਾਲੇ ਭਾਈ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਦੇਣ ਲੱਗ ਗਏ ਸਾਧੂ ਨੂੰ। ਤੇ ਭਾਈ ਜਦੋਂ ਲੋਕਾਂ ਨੇ ਗਾਲੀ ਗਲੋਚ ਕਰ ਲਿਆ, ਕੰਮ ਨਿਬੜ ਗਿਆ, ਲੋਕ ਆਪੋ ਆਪਦੇ ਘਰਾਂ ਨੂੰ ਵਗ ਗਏ। ਤੇ ਜਿਹੜਾ ਉਹ ਠੱਗ ਪ੍ਰਸਾਦ ਸੀ, ਉਹਨੇ ਉਹ ਪੁੜੀ ਜਾ ਕੇ ਕੁਟੀਆ ਦੇ ਵਿੱਚ ਲੁਕੋ ਕੇ ਸਵਾਰ ਕੇ ਰੱਖ ਕੇ ਜਦੋਂ ਬਾਹਰ ਆਇਆ, ਉਹ ਸਾਧੂ ਦੇਖਿਆ, ਦੁਬਾਰੇ ਫੇਰ ਉਹ ਇਹਨਾਂ ਮਾਣ ਆਦਰ ਨਾਲ ਗੱਲ ਕਰਨ ਲੱਗ ਗਿਆ, ਜਿਵੇਂ ਕੁਛ ਹੋਇਆ ਹੀ ਨਾ ਹੋਵੇ। ਤੇ ਉਹਨੂੰ ਪ੍ਰਾਰਥਨਾ ਕਰਨ ਲੱਗਿਆ ਵੀ ਆ ਕੇ ਭੋਜਨ ਪਾਣੀ ਛਕੋ। ਤੇ ਇਹ ਗੱਲ ਨੂੰ ਦੇਖ ਕੇ ਉਹ ਸਾਧੂ ਭਾਈ ਫੇਰ ਹੈਰਾਨ ਹੋਇਆ ਖੜਾ ਵੀ ਇਹਨੂੰ ਇੱਕੇਦਮ ਹੁਣ ਫੇਰ ਬਦਲ ਗਿਆ ਇਹ। ਤੇ ਇਹ ਗੱਲ ਸੁਣ ਕੇ ਭਾਈ ਉਹ ਠੱਗ ਕਹਿੰਦਾ ਵੀ ਦੇਖ, ਸਾਰੀ ਰਾਤ ਮੈਂ ਤੇਰੀ ਕੁਟੀਆ ਦੇ ਵਿੱਚ ਰਿਹਾ ਤੇ ਤੈਨੂੰ ਪਤਾ ਵੀ ਲੱਗ ਗਿਆ ਸੀ ਵੀ ਬਾਬੇ ਕੋਲੇ ਮੋਹਰਾਂ ਨੇ, ਪਰ ਫੇਰ ਵੀ ਜੇ ਤੂੰ ਚਾਹੁੰਦਾ ਵੀ ਰਾਤ ਹੀ ਲੈ ਗਿਆ ਹੁੰਦਾ ਮੋਹਰਾਂ, ਨਾਲੇ ਤਾਂ ਮੇਰੀ ਬੇਇੱਜ਼ਤੀ ਨਾ ਹੁੰਦੀ ਇੱਥੇ ਇੰਨੇ ਲੋਕਾਂ ਮੂਹਰੇ, ਤੇ ਨਾਲੇ ਤੇਰਾ ਕੰਮ ਹੋ ਜਾਂਦਾ। ਕਹਿੰਦਾ ਪਤਾ ਨਹੀਂ ਤੇਰੇ ਦਿਲ 'ਚ ਕੀ ਹੈ। ਤੇ ਉਹ ਠੱਗ ਪ੍ਰਸਾਦ ਉਹਨੂੰ ਕਹਿੰਦਾ, ਕਹਿੰਦਾ ਚੋਰੀ ਤੋਂ ਤਾਂ ਮੈਨੂੰ ਸਖਤ ਨਫ਼ਰਤ ਹੈ, ਤੇ ਉਹ ਸਾਧੂ ਕਹਿੰਦਾ ਵੀ ਹੁਣ ਕਿਹੜਾ ਤੂੰ ਸਾਹੂਕਾਰੀ ਨਾਲ ਲਈ ਆ ਪੁੜੀ, ਹੁਣ ਵੀ ਚੋਰੀ ਦਾ ਦੂਜਾ ਰੂਪ ਹੀ ਆ ਇਹ। ਤੇ ਉਹ ਕਹਿੰਦਾ ਵੀ ਚੋਰੀ ਵਾਲਾ ਕੰਮ ਤਾਂ ਮੈਂ ਛੱਡਤਾ। ਤੇ ਸਾਧੂ ਫੇਰ ਕਹਿੰਦਾ, ਕਹਿੰਦਾ ਨਾਲੇ ਇਹ ਚੋਰੀ ਐ ਤੇ ਨਾਲੇ ਸੀਨਾ ਚੋਰੀ ਐ। ਕਹਿੰਦਾ ਸਾਧੂ ਮਹਾਰਾਜ ਕੀ ਕਹਿੰਦੇ ਹੋ ਵੀ ਇਹ ਚੋਰ ਐ? ਕਹਿੰਦਾ ਚੋਰੀ ਤਾਂ ਮੈਂ ਸਾਰੀ ਜ਼ਿੰਦਗੀ 'ਚ ਨਹੀਂ ਕੀਤੀ, ਕਹਿੰਦਾ ਮੈਂ ਤਾਂ ਠੱਗ ਹਾਂ, ਸਾਰੀ ਉਮਰ ਕਹਿੰਦਾ ਠੱਗੀ ਕੀਤੀ ਐ, ਚੋਰੀ ਨੂੰ ਤਾਂ ਕਹਿੰਦਾ ਕਦੇ ਹੱਥ ਵੀ ਨਹੀਂ ਲਾਇਆ। ਤੇ ਖਬਰਦਾਰ ਜੇ ਤੋਂ ਬਾਅਦ ਮੈਨੂੰ ਚੋਰ ਕਿਹਾ ਹੈ, ਮੈਂ ਤਾਂ ਆਪਦਾ ਠੱਗੀ ਦਾ ਰੁਜ਼ਗਾਰ ਸਾਰੀ ਜ਼ਿੰਦਗੀ ਇਮਾਨਦਾਰੀ ਨਾਲ ਕੀਤਾ ਹੈ। ਤੇ ਮੈਨੂੰ ਇਹ ਵੀ ਪਤਾ ਹੈ ਵੀ ਤੂੰ ਸਾਧੂ ਦੇ ਰੂਪ ਵਿੱਚ ਤੂੰ ਵੀ ਇੱਕ ਠੱਗ ਹੀ ਹੈ ਤੇ ਸਾਧੂਆਂ ਦਾ ਭੇਸ ਧਾਰ ਕੇ ਤੁਰਿਆ ਫਿਰਦਾ ਹੈ, ਕਿਉਂਕਿ ਜਿਹੜੇ ਸਾਧੂ ਹੁੰਦੇ ਨੇ ਉਹ ਆਪਦੇ ਕੋਲ ਇਹ ਲਾਲਚ ਦੇ ਨਾਲ ਮੋਹਰਾਂ ਨਹੀਂ ਰੱਖਦੇ ਹੁੰਦੇ। ਤੇ ਦੂਜੀ ਗੱਲ ਕਹਿੰਦਾ ਜਦੋਂ ਮੈਂ ਤੇਰੇ ਰਾਤ ਵਾਲ ਫਰੋਲ ਕੇ ਦੇਖੇ ਸੀ, ਮੈਨੂੰ ਪਤਾ ਲੱਗ ਗਿਆ ਸੀ ਵੀ ਨਕਲੀ ਵਾਲ ਨੇ। ਤੇ ਇਹ ਗੱਲ ਸੁਣ ਕੇ ਭਈ ਜਿਹੜਾ ਉਹ ਸਾਧੂ ਮਹਾਤਮਾ ਬਣਿਆ ਹੋਇਆ ਚੋਰ ਸੀ, ਉਹ ਵੀ ਚੁੱਪ ਹੋ ਗਿਆ, ਕਿਉਂ ਉਹਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਫੜ ਲਈ ਗੱਲ ਸਾਰੀ। ਤੇ ਇਹ ਗੱਲ ਸੁਣ ਕੇ ਉਹ ਚੁੱਪ ਕਰਕੇ ਉੱਥੋਂ ਤੁਰ ਗਿਆ। ਤੇ ਤੁਰਿਆ ਜਾਂਦਾ ਸੋਚਦਾ ਜਾਂਦਾ ਸੀ, ਕਹਿੰਦਾ ਵੀ ਠੱਗੀ ਵੀ ਕਿੰਨੀ ਇਮਾਨਦਾਰੀ ਦੇ ਨਾਲ ਕਰਦਾ ਹੈ। ਤੇ ਇੱਧਰ ਠੱਗ ਪ੍ਰਸਾਦ ਵੀ ਇਹੀ ਸੋਚੀ ਜਾਂਦਾ ਸੀ ਵੀ ਵੀ ਸਾਧੂ ਮਹਾਤਮਾ ਕਹਿੰਦਾ ਹੋਊਗਾ ਵੀ ਬਹੁਤ ਸੇਵਾ ਕਰਤੀ ਮੇਰੀ। ਤੇ ਅਸਲ ਦੇ ਵਿੱਚ ਹੈਗੇ ਉਹ ਦੋਹੇ ਠੱਗ ਹੀ ਸੀ ਤੇ ਐਤਕੀ ਠੱਗ ਨੇ ਠੱਗ ਹੀ ਲੁੱਟ ਲਿਆ ਸੀ। ਕਹਾਣੀ ਭਾਈ ਮਨੋਰੰਜਨ ਵਾਸਤੇ ਭਰੀ ਐ, ਕੋਈ ਸਿੱਖਿਆ ਦੇਣ ਵਾਸਤੇ ਨਹੀਂ ਭਰੀ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ ਇਹ ਵੀ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ। ਇੱਕ ਵਾਰੀ ਭਾਈ ਇੱਕ ਸਾਧੂ ਮਹਾਤਮਾ ਜੰਗਲ ਦੇ ਵਿੱਚ ਇੱਕ ਆਸ਼ਰਮ ਬਣਾ ਕੇ ਰਹਿੰਦਾ ਸੀ ਤੇ ਕੁਦਰਤੀ ਮਾਹੌਲ ਹੋਣ ਕਰਕੇ ਉੱਥੇ ਬਹੁਤ ਸ਼ਾਂਤੀ ਸੀ। ਤੇ ਇੱਕ ਵਾਰੀ ਕੀ ਹੋਇਆ, ਦੋ ਮੁੰਡੇ ਉੱਥੇ ਉਹ ਸਾਧੂ ਮਹਾਤਮਾ ਦੇ ਚੇਲੇ ਬਣਨ ਆਏ। ਤੇ ਜਦੋਂ ਚੇਲੇ ਬਣਨ ਆਏ, ਉਹ ਸਾਧੂ ਮਹਾਤਮਾ ਨੇ ਕਿਹਾ ਵੀ ਚੇਲੇ ਤਾਂ ਮੈਂ ਬਣਾ ਲੂੰਗਾ, ਪਰ ਉਦੋਂ ਪਹਿਲਾਂ ਤੁਹਾਡੀ ਇੱਕ ਪ੍ਰੀਖਿਆ ਲਊਂਗਾ। ਤੇ ਦੂਜੇ ਚੇਲਿਆਂ ਨੂੰ ਕਿਹਾ ਵੀ ਉਹ ਕਮਰੇ ਦੇ ਵਿੱਚ ਜਾ ਕੇ ਦੋ ਮਿੱਟੀ ਦੇ ਕਬੂਤਰ ਪਏ ਨੇ ਤੇ ਉਹ ਬਹੁਤ ਸੋਹਣੀ ਕਲਾਕ੍ਰਿਤੀ ਬਣੀ ਹੋਈ ਸੀ ਤੇ ਉਹ ਲੈ ਕੇ ਆਉਣ ਵਾਸਤੇ ਕਿਹਾ। ਤੇ ਜਦੋਂ ਲੈ ਕੇ ਆਏ ਤਾਂ ਮਹਾਤਮਾ ਨੇ ਉਹ ਮੁੰਡਿਆਂ ਨੂੰ ਇੱਕ ਇੱਕ ਕਬੂਤਰ ਫੜਾਤਾ ਤੇ ਕਿਹਾ ਵੀ ਜਿਹੜੇ ਆਹ ਕਬੂਤਰ ਤੁਹਾਡੇ ਹੱਥਾਂ 'ਚ ਨੇ, ਇਹਦੀ ਗਰਦਨ ਤੋੜਨੀ ਆ ਤੁਸੀਂ। ਤੇ ਉਹ ਮੁੰਡਿਆਂ ਨੂੰ ਲੱਗਿਆ ਵੀ ਇਹ ਤਾਂ ਸੌਖਾ ਹੀ ਕੰਮ ਹੈ, ਵੀ ਮਿੱਟੀ ਦੇ ਕਬੂਤਰ ਨੇ, ਵੀ ਹੁਣ ਮਰੋੜ ਦਿੰਨੇ ਆ, ਪਰ ਇਹਦੇ ਨਾਲ ਕੀ ਗਿਆਨ ਪ੍ਰਾਪਤ ਹੋਊਗਾ ਤੇ ਕੀ ਇਹਦੇ ਨਾਲ ਪ੍ਰੀਖਿਆ ਹੋਊਗੀ, ਉਹਨਾਂ ਦੀ ਇਹ ਗੱਲ ਸਮਝ ਨਾ ਆਈ। ਪਰ ਉਦੋਂ ਅੱਗੇ ਉਹ ਮਹਾਤਮਾ ਨੇ ਉਹ ਮੁੰਡਿਆਂ ਅੱਗੇ ਇੱਕ ਸ਼ਰਤ ਰੱਖੀ ਤੇ ਮਹਾਤਮਾ ਕਹਿੰਦੇ ਵੀ ਤੁਸੀਂ ਇਹ ਕਬੂਤਰਾਂ ਦੀ ਗਰਦਨ ਉਦੋਂ ਤੋੜਨੀ ਹੈ ਜਦੋਂ ਤੁਹਾਨੂੰ ਕੋਈ ਦੇਖ ਨਾ ਰਿਹਾ ਹੋਵੇ, ਤੇ ਜੇ ਕਿਸੇ ਨੇ ਗਰਦਨ ਤੋੜਦਿਆਂ ਨੂੰ ਦੇਖ ਲਿਆ ਤਾਂ ਤੁਸੀਂ ਇਹ ਪ੍ਰੀਖਿਆ ਦੇ ਵਿੱਚੋਂ ਫੇਲ ਹੋ ਜਾਓਗੇ, ਤੇ ਜਦੋਂ ਵੀ ਤੁਸੀਂ ਇਹ ਇਹ ਗਰਦਨ ਤੋੜਤੀ ਉਦੋਂ ਮੇਰੇ ਕੋਲ ਆ ਜਾਣਾ ਹੈ। ਤੇ ਉਹ ਮੁੰਡੇ ਭਾਈ ਓਨੇ ਪੈਰੀਂ ਤੁਰ ਪਏ, ਤੇ ਇੱਕ ਮੁੰਡਾ ਤਾਂ ਥੋੜ੍ਹੀ ਜਿਹੀ ਦੂਰ ਜਾ ਕੇ ਆਲੇ ਦੁਆਲੇ ਜਿਹੇ ਦੇਖ ਕੇ ਸੋਚਣ ਲੱਗਿਆ ਵੀ ਇੱਥੇ ਕੋਈ ਨਹੀਂ ਹੈਗਾ, ਵੀ ਇੱਥੇ ਖੜ੍ਹ ਕੇ ਮਰੋੜ ਦਿੰਦੇ ਆ ਗਰਦਨ ਇਹਦੀ, ਤੇ ਉਹਦੇ ਤੋਂ ਪਹਿਲਾਂ ਜਾ ਕੇ ਆਪਾਂ ਕਬੂਤਰ ਫੜਾ ਦਈਏ ਵੀ ਆਹ ਗਰਦਨ ਤੋੜਤੀ ਦੂਜੇ ਨਾਲੋਂ। ਤੇ ਜਿਹੜਾ ਦੂਜਾ ਮੁੰਡਾ ਸੀ ਉਹ ਖਾਸੀ ਦੂਰ ਜਾ ਕੇ ਵਿਚਾਲੇ ਜੇ ਜਾ ਕੇ ਜੰਗਲ ਦੇ ਇੱਕ ਥਾਵੇਂ ਖੜ੍ਹ ਗਿਆ ਤੇ ਦਰਖਤ ਦੇ ਥੱਲੇ ਖੜ੍ਹਾ, ਤੇ ਜਦੋਂ ਉਹ ਗਰਦਨ ਮਰੋੜਨ ਲੱਗਿਆ ਉਹਨੇ ਦੇਖਿਆ ਵੀ ਟਾਹਣੀ ਦੇ ਉੱਤੇ ਤਾਂ ਚਿੜੀ ਬੈਠੀ ਹੈ ਤੇ ਉਹ ਆਪਾਂ ਨੂੰ ਦੇਖੀ ਜਾਂਦੀ ਹੈ, ਤੇ ਉਹਨੇ ਭਾਈ ਆਪਦੇ ਹੱਥ ਉੱਥੇ ਹੀ ਰੋਕ ਲਏ ਤੇ ਉਹਨੇ ਫੇਰ ਜਾ ਕੇ ਇੱਕ ਝਾੜੀਆਂ ਦੇ ਵਿੱਚ ਬੈਠ ਕੇ ਫੈਸਲਾ ਕੀਤਾ ਵੀ ਇੱਥੇ ਮਰੋੜ ਦਿੰਦੇ ਆ ਗਰਦਨ। ਤੇ ਜਦੋਂ ਉਹ ਹੱਥ ਚਲਾਉਣ ਲੱਗਿਆ ਉਹਨੇ ਦੇਖਿਆ ਵੀ ਛੋਟੇ ਛੋਟੇ ਜੀ ਜੰਤ ਝਾੜੀਆਂ ਦੇ ਵਿੱਚ ਵੀ ਬੈਠੇ ਸੀ। ਤੇ ਥੋੜ੍ਹਾ ਜਿਹਾ ਟਾਈਮ ਉਹ ਫੇਰ ਸੋਚੀ ਗਿਆ ਵੀ ਕੀ ਕਰਨਾ ਚਾਹੀਦਾ ਹੈ। ਫੇਰ ਉਹਨੇ ਹਾਰ ਕੇ ਇੱਕ ਟੋਆ ਪੱਟ ਲਿਆ ਤੇ ਟੋਏ ਦੇ ਵਿੱਚ ਬੈਠ ਕੇ ਜਦੋਂ ਉਹਨੇ ਉਹ ਕਬੂਤਰ ਨੂੰ ਤੋੜਨ ਦਾ ਫੈਸਲਾ ਕੀਤਾ ਤਾਂ ਉਹਨੇ ਦੇਖਿਆ ਵੀ ਇਹ ਕਲਾਕ੍ਰਿਤੀ ਉੱਤੇ ਵੀ ਅੱਖਾਂ ਬਣੀਆਂ ਹੋਈਆਂ ਨੇ। ਤੇ ਉਸ ਤੋਂ ਬਾਅਦ ਉਹਨੇ ਉਹ ਅੱਖਾਂ ਵੀ ਇੱਕ ਕੱਪੜੇ ਦੇ ਨਾਲ ਢੱਕ ਲਈਆਂ ਤੇ ਦੁਬਾਰੇ ਜਦੋਂ ਮਰੋੜਨ ਲੱਗਿਆ ਗਰਦਨ, ਫਿਰ ਉਹਨੇ ਦੇਖਿਆ ਵੀ ਮੇਰੀਆਂ ਅੱਖਾਂ ਵੀ ਖੁੱਲ੍ਹੀਆਂ ਨੇ, ਵੀ ਜੇ ਕੋਈ ਹੋਰ ਨਹੀਂ ਦੇਖਦਾ ਤਾਂ ਮੈਂ ਵੀ ਦੇਖੀ ਜਾਂਦਾ। ਤਾਂ ਉਹਨੇ ਆਪਦੀਆਂ ਵੀ ਅੱਖਾਂ ਬੰਦ ਕਰ ਲਈਆਂ ਤੇ ਜਦੋਂ ਆਪਦੀਆਂ ਅੱਖਾਂ ਬੰਦ ਕਰ ਲਈਆਂ ਤੇ ਲੱਗਿਆ ਹੱਥ ਪਾਇਆ ਉਹਨੇ ਗਰਦਨ ਨੂੰ, ਦੁਬਾਰੇ ਫੇਰ ਉਹਦੇ ਅੰਦਰੋਂ ਆਵਾਜ਼ ਆਈ, ਕਹਿੰਦਾ ਰੁਕ ਜਾ, ਤੇ ਕਹਿੰਦਾ ਮੈਂ ਤੇਰਾ ਹਿਰਦਾ, ਤੇਰਾ ਮਨ ਆਂਗਾ, ਜੇ ਕੋਈ ਹੋਰ ਨਹੀਂ ਦੇਖ ਰਿਹਾ ਮੈਂ ਤਾਂ ਮੈਨੂੰ ਤਾਂ ਪਤਾ ਲੱਗ ਰਿਹਾ। ਤੇ ਉਹਨੂੰ ਉਹ ਮੁੰਡੇ ਨੂੰ ਉਹਦੀ ਗਿਆਨ ਹੋ ਗਿਆ ਵੀ ਗੁਰੂ ਜੀ ਨੇ ਕਿਹੜੀ ਪ੍ਰੀਖਿਆ ਦੇ ਵਿੱਚ ਆਪਾਂ ਨੂੰ ਭੇਜਿਆ ਹੈ ਤੇ ਕਿੱਡਾ ਵੱਡਾ ਗਿਆਨ ਹੈ ਇਹ ਗੱਲ ਦੇ ਵਿੱਚ। ਤੇ ਉਹ ਮੁੰਡਾ ਉਹ ਕਬੂਤਰ ਨੂੰ ਲੈ ਕੇ ਉਹ ਮਹਾਤਮਾ ਕੋਲ ਆ ਗਿਆ ਤੇ ਆ ਕੇ ਕਹਿੰਦਾ ਵੀ ਮੈਨੂੰ ਮਾਫ ਕਰਿਓ, ਜਿਹੜੀ ਤੁਸੀਂ ਪ੍ਰੀਖਿਆ ਕਹੀ ਸੀ ਮੈਥੋਂ ਪੂਰ ਨਹੀਂ ਚੜ੍ਹੀ, ਕਿਉਂਕਿ ਜਦੋਂ ਵੀ ਮੈਂ ਇਹਦੀ ਗਰਦਨ ਮਰੋੜਨ ਲੱਗਦਾ ਸੀ, ਕੋਈ ਨਾ ਕੋਈ ਤਾਂ ਦੇਖ ਹੀ ਰਿਹਾ ਸੀ। ਅੰਤ ਨੂੰ ਜਦੋਂ ਮੈਂ ਆਪਦੀਆਂ ਅੱਖਾਂ ਬੰਦ ਕਰ ਲਈਆਂ ਤਾਂ ਮੈਨੂੰ ਪਤਾ ਲੱਗਿਆ ਵੀ ਜੇ ਬਾਹਰੀ ਦੁਨੀਆ ਨਹੀਂ ਦੇਖਦੀ, ਬਾਹਰਲੀ ਦੁਨੀਆ ਨਹੀਂ ਦੇਖਦੀ, ਤਾਂ ਮੇਰੀ ਅੰਦਰ ਦੀ ਆਤਮਾ ਤਾਂ ਇਹ ਚੀਜ਼ ਨੂੰ ਦੇਖ ਰਹੀ ਹੈ। ਤਾਂ ਕਰਕੇ ਮੈਂ ਇਹ ਪ੍ਰੀਖਿਆ 'ਚ ਕਾਮਯਾਬ ਨਹੀਂ ਹੋ ਸਕਿਆ। ਤੇ ਉਹ ਮਹਾਤਮਾ ਕਹਿੰਦਾ ਵੀ ਨਹੀਂ, ਤੂੰ ਨਾ ਕਾਮਯਾਬ ਨਹੀਂ ਹੋਇਆ, ਤੂੰ ਕਾਮਯਾਬ ਹੋਇਆ ਇਹ ਪ੍ਰੀਖਿਆ ਦੇ ਵਿੱਚ, ਕਿਉਂਕਿ ਇਹੀ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਸੀ ਵੀ ਜਦੋਂ ਵੀ ਆਪਾਂ ਕੁਛ ਬੁਰਾ ਕਰਦੇ ਹਾਂ, ਇੱਕ ਤਾਂ ਆਪਣੀ ਅੰਤਰਾਤਮਾ ਤੇ ਇੱਕ ਪਰਮਾਤਮਾ, ਉਹ ਦੋਨੇ ਹਰ ਸਮੇਂ ਨਿਗਾਹ ਰੱਖ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਹੈ, ਬੰਦੇ ਨੂੰ ਖੁਦ ਨੂੰ ਵੀ ਤੇ ਪਰਮਾਤਮਾ ਨੂੰ ਵੀ। ਇਹੀ ਸਿੱਖਿਆ ਦੇਣੀ ਸੀ ਤੇ ਇਹੀ ਸਿੱਖਿਆ ਤੂੰ ਜਿਹੜੀ ਸੀ ਪ੍ਰਾਪਤ ਕਰ ਲਈ। ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀ ਦੱਸਿਓ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ। ਧੰਨਵਾਦ ਭਾਈ ਸਾਰਿਆਂ ਦਾ।